ਪਿੰਡ ਸੁਰਜਨ ਭੈਣੀ ਵਿਖੇ ਗੁਰਦੁਆਰਾ ਸਾਹਿਬ ਦਸ਼ਮੇਸ਼ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿੱਥੇ ਕਿ ਨਗਰ ਕੀਰਤਨ ਹੁਣ ਪਹੁੰਚਣ ਵਾਲਾ ਹੈ। ਪਿੰਡ ਸੁਰਜਨ ਭੈਣੀ ਵਿਖੇ ਸਾਡੇ ਨਾਲ ਮੌਜੂਦਾ ਸੰਗਤ ਮੌਜੂਦ ਹੈ। ਸਾਡੇ ਪਿੰਡ ਸੁਰਜਨ ਭੈਣੀ ਦੇ ਹੈੱਡ ਗ੍ਰੰਥੀ ਸਰਦਾਰ ਰਾਜਵੀਰ ਸਿੰਘ ਸਾਡੇ ਨਾਲ ਜੁੜੇ ਨੇ, ਉਹਨਾਂ ਤੋਂ ਪੂਰਨ ਤੌਰ ਜਾਣਕਾਰੀ ਲਵਾਂਗੇ ਕਿ ਅੱਜ ਦਾ ਜਿਹੜਾ ਪ੍ਰਬੰਧ ਹੈ ਨਗਰ ਕੀਰਤਨ ਵਾਸਤੇ ਕੀ ਕੀਤਾ ਹੈ। ਸਵਾਗਤ ਹੈ ਤੁਹਾਡਾ LBS news ਦੇ ਵਿੱਚ। ਜਿਹੜਾ ਅੱਜ ਦਾ ਨਗਰ ਕੀਰਤਨ ਦਾ ਪ੍ਰਬੰਧ ਹੈ, ਸਮੂਹ ਸੰਗਤਾਂ ਤੇ ਪਿੰਡ ਵਾਸੀਆਂ ਤੇ ਪ੍ਰਬੰਧਕ ਕਮੇਟੀ ਵੱਲੋਂ ਕੀ ਕੀਤਾ ਗਿਆ, ਵਿਸਤਾਰ ਨਾਲ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋ ਕਿ ਸਾਡੇ ਇਸ ਨਗਰ ਸੁਰਜਨ ਭੈਣੀ ਦੀਆਂ ਸੰਗਤਾਂ ਨੇ ਬੜੇ ਸ਼ਰਧਾ ਤੇ ਉਤਸ਼ਾਹ ਦੇ ਨਾਲ ਜੋ ਨਗਰ ਕੀਰਤਨ ਆਪਣੇ ਨੱਕਾ ਸਾਹਿਬ ਤੋਂ ਮਹਾਂਪੁਰਸ਼ ਰਸਪਾਲ ਸਿੰਘ ਜੀ ਬਾਬਾ ਜੀ ਜੋ ਲੈ ਕੇ ਆ ਰਹੇ ਨੇ, ਜੋ ਹਰ ਸਾਲ ਆਉਂਦਾ ਹੈ, ਸੋ ਉਹਨਾਂ ਦਾ ਮਾਣ ਸਤਿਕਾਰ ਕਰਨ ਦੇ ਲਈ ਸਮੂਹ ਨਗਰ ਵਾਸੀ ਸੁਰਜਨ ਭੈਣੀ ਦੀਆਂ ਸੰਗਤਾਂ ਨੇ ਜੋ ਚਾਹ ਪਕੌੜਿਆਂ ਦਾ ਲੰਗਰ ਲਾਇਆ ਹੋਇਆ ਹੈ। ਸੋ ਸੰਗਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਮਸਤਕ ਹੁੰਦੀਆਂ ਹੋਈਆਂ ਸੰਗਤਾਂ ਦੇ ਦਰਸ਼ਨ ਕਰਨਗੀਆਂ, ਜਿਹੜੀਆਂ ਨਗਰ ਕੀਰਤਨ ਦੇ ਨਾਲ ਸੰਗਤਾਂ ਆ ਰਹੀਆਂ ਨੇ। ਸੋ ਮੈਂ ਸਾਰੀਆਂ ਤਹਿ ਦਿਲੋਂ ਸੁਰਜਨ ਭੈਣੀ ਦੀਆਂ ਸੰਗਤਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਨਗਰ ਕੀਰਤਨ ਦਾ ਮਾਣ ਸਤਿਕਾਰ ਕੀਤਾ ਹੈ ਅਤੇ ਨਮਸਤਕ ਹੋਈਆਂ ਨੇ ਅਤੇ ਚਾਹ ਪਾਣੀ ਦਾ ਲੰਗਰ ਜੋ ਸੰਗਤਾਂ ਨੇ ਲਾਇਆ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਸੁਰਜਨ ਭੈਣੀ ਦੀਆਂ ਸੰਗਤਾਂ ਦਾ। ਸੋ ਮੈਂ ਸਾਰੀਆਂ ਸੰਗਤਾਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਦੇ ਮਨਾਂ ਦੇ ਵਿੱਚ ਇੱਕ ਗੁਰੂ ਮਹਾਰਾਜ ਦੇ ਪ੍ਰਤੀ ਬਹੁਤ ਵੱਡਾ ਇਹ ਸੁਨੇਹਾ ਜਾਂਦਾ ਹੈ ਵੀ ਇਹ ਸੰਗਤਾਂ ਦੇ ਇਕੱਠ ਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਗੁਰੂ ਦੇ ਪ੍ਰਤੀ ਬਹੁਤ ਵੱਡੀ ਸ਼ਰਧਾ ਭਾਵਨਾ ਜੁੜਦੀ ਹੈ। ਇਸ ਕਰਕੇ ਸੰਗਤ ਗੁਰੂ ਨਾਲ ਜੁੜੇ, ਗੁਰੂ ਮਹਾਰਾਜ ਦੇ ਸ਼ਬਦ ਨਾਲ ਜੁੜੇ, ਗੁਰਬਾਣੀ ਨਾਲ ਜੁੜੇ। ਮਹਾਰਾਜ ਦਾ ਹੁਕਮ ਹੈ ਵੀ ਆਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇੱਕ ਗੁਰੂ ਮਹਾਰਾਜ ਦਾ ਸੁਨੇਹਾ ਜਿਹੜਾ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਪੂਰੇ ਵਰਲਡ ਦੇ ਵਿੱਚ ਗੁਰੂ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਮਨਾਇਆ ਜਾਂਦਾ ਹੈ। ਲੰਗਰਾਂ ਦੇ ਅਰੇਂਜਮੈਂਟ ਕੀਤੇ ਜਾਂਦੇ ਨੇ ਸੰਗਤਾਂ ਦੀ ਸੇਵਾ ਲਈ, ਭਾਵਨਾ ਲਈ। ਬਹੁਤ ਵੱਡਾ ਉਪਰਾਲਾ ਹੁੰਦਾ ਇਹ। ਗੁਰੂ ਮਹਾਰਾਜ ਨੇ ਆਪਣੇ ਲਈ ਬਹੁਤ ਕੁਝ ਕੀਤਾ ਹੈ, ਬਹੁਤ ਕੁਝ ਕੀਤਾ ਹੈ। ਮਹਾਰਾਜ ਨੇ ਸਰਬੰਸ ਵਾਰਤਾ, ਪਿਤਾ ਵਾਰਿਆ, ਪੁੱਤਰ ਵਾਰਤੇ ਕੌਮ ਲਈ, ਪਰ ਫਿਰ ਵੀ ਹੰਝੂ ਨਹੀਂ ਸੁੱਟਿਆ। ਇਸ ਕਰਕੇ ਅਸੀਂ ਤਾਂ ਸਿਰਫ ਇਹ ਤਾਂ ਛੋਟਾ ਜੀ, ਇਹ ਤਾਂ ਇੱਕ ਆਮ ਹੋ ਗਈ, ਪਰ ਕਾਰਨ ਇਹ ਹੈ ਵੀ ਮਹਾਰਾਜ ਦੇ ਸਿਧਾਂਤਾਂ ਤੇ ਚੱਲਣਾ ਬਹੁਤ ਵੱਡੀ ਗੱਲ ਹੈ। ਮਹਾਰਾਜ ਨੇ ਆਪਾਂ ਨੂੰ ਇੱਕੋ ਹੀ ਸ਼ਬਦ ਦਿੱਤਾ ਹੈ ਵੀ ਤੁਸੀਂ ਗੁਰੂ ਤੇ ਗੁਰੂ ਦੀ ਸ਼ਬਦ ਗੁਰਬਾਣੀ ਨਾਲ ਜੁੜੋ। ਗੁਰੂ ਨਾਲ ਜੁੜਨਾ ਬਹੁਤ ਵੱਡੀ ਗੱਲ ਹੈ। ਜੁੜੋ, ਜੁੜ ਕੇ ਪਤਾ ਲੱਗਦਾ ਗੁਰੂ ਦੀ ਪਾਵਰ ਤੇ ਸ਼ਕਤੀ ਦਾ ਕੀ ਹੈ। ਅੱਜ ਸਾਨੂੰ ਪਤਾ ਹੀ ਲੱਗ ਰਿਹਾ, ਅਸੀਂ 45 ਕਿਲੋਮੀਟਰ ਤੁਰ ਕੇ ਜਾਣਾ ਹੈ।
ਲਾ ਲਓ ਸਾਹਿਬ, ਕੱਲੀ ਕੱਲੀ ਟਰਾਲੀ ਟਰੈਕਟਰ ਦੇ ਮਗਰ ਪਾਲਕੀ ਸਾਹਿਬ ਦੇ ਨਾਲ ਸਾਰੇ ਸੇਵਾਦਾਰ ਕੋਈ ਨੰਗੇ ਪੈਰ ਤੁਰ ਕੇ ਆ।
ਬਹੁਤ ਹਜੇ ਵੀ ਲੰਮੀ ਆਪਾਂ ਕਤਾਰ ਹੈ ਜਿਹੜੀ ਉਹ ਕਹਿ ਸਕਦੇ ਹਾਂ ਕਿ ਸੰਗਤਾਂ ਬਹੁਤ ਪਿਆਰ ਤੇ ਸਤਿਕਾਰ ਦੇ ਨਾਲ ਨਗਰ ਕੀਰਤਨ ਦੇ ਨਾਲ ਵੱਡੇ ਕਾਫਲੇ ਦੇ ਨਾਲ ਜੁੜੀਆਂ ਹੋਈਆਂ ਹਨ। ਇਸ ਦੇ ਨਾਲ ਹੀ ਤੁਸੀਂ ਦੇਖਦੇ ਰਹੋ LBS news. ਮੈਂ ਬਲਦੇਵ ਸਿੰਘ ਸਰਾਓ, ਪੱਤਰਕਾਰ ਮੂਨਕ, ਕੈਮਰਾਮੈਨ ਵਜੋਂ ਮੇਰੇ ਨਾਲ ਸੀਨੀਅਰ ਪੱਤਰਕਾਰ ਪ੍ਰਤਾਪ ਸਿੰਘ ਜੀ ਖੁਰਾਣਾ। ਧੰਨਵਾਦ ਜੀ।